ਵੀਰ ਜੀ, ਕੀ ਨਾਂ ਆਪਣਾ?
ਮੇਰਾ ਨਾਂ ਜੀ ਸੋਨੂ ਹੈ ਜੀ।
ਕਿਹੜਾ ਪਿੰਡ ਆਪਣਾ?
ਪਿੰਡ ਪੰਜਵੜ ਕਲਾਂ।
ਤੇ ਕੀ ਗੱਲ ਕੀ ਹੋਈ, ਕਿਹੜੀ ਗੱਲੋਂ ਲੜਾਈ ਹੋਈ ਹੈ ਤੁਹਾਡੀ?
ਭਾਜੀ, ਇਹ ਮਤਲਬ ਮੇਲੇ ਦੇ ਵਿੱਚ ਝਗੜਾ ਹੋਇਆ ਮਾੜਾ ਮੋਟ ਮੁੰਡਿਆਂ ਦਾ।
ਅੱਛਾ ਜੀ।
ਉਦੋਂ ਤੇ ਮਤਲਬ ਹੱਥੋਂ ਪਾਈ ਹੋ ਕੇ ਸਾਰਾ ਦੇ ਸਿਰ ਸੁਰ ਪਾਟੇ ਭੱਜ ਚਲ ਗਏ ਆ।
ਹਾਂਜੀ।
ਤੇ ਬਾਅਦ ਚ ਅਗਲੇ ਦਿਨ ਮਤਲਬ ਆਇਆ ਆ ਤੇ ਘਰ ਦਾ ਨੁਕਸਾਨ ਕਰਕੇ ਗਿਆ ਬਹੁਤ ਜ਼ਿਆਦਾ।
ਕਿਹੜਾ ਬੰਦਾ ਆਇਆ ਸੀ ਮੇਨ ਜਿਹੜਾ ਨੁਕਸਾਨ?
ਮੇਨ ਇਹਨਾਂ ਦਾ ਇੱਕ ਲੱਭੂ ਆ ਤੇ ਇੱਕ ਨਿੰਮਾ ਏ, ਲੱਖਾ ਏ, ਲੱਖੇ ਦਾ ਮੁੰਡਾ ਏ।
ਹਾਂਜੀ। ਹਾਂਜੀ। ਅੱਛਾ ਜੀ।
ਲੱਲਾ।
ਅੱਛਾ ਜੀ।
ਤੇ ਇੱਕ ਦੋ ਹੋਰ ਆ ਨਾਲ, ਉਹਨਾਂ ਦੇ ਨਾਵਾਂ ਦਾ ਨਹੀਂ ਮੈਨੂੰ ਪਤਾ ਹੈਗਾ।
ਅੱਛਾ ਜੀ।
ਤੇ ਬਾਕੀ ਮੰਡੀਰ ਬਾਹਰੋਂ ਆਈ ਆ।
ਜਿਹੜੇ ਬੰਦੇ ਤੁਹਾਡੇ ਨੁਕਸਾਨ ਕਰਕੇ ਗਏ ਆ, ਇਹਨਾਂ ਗੁਰਦੁਆਰੇ 'ਚ ਕੋਈ ਪ੍ਰਧਾਨ ਹੈ ਕਿ ਮੈਂਬਰ ਹੈ, ਕੀ ਹੋਣਾ ਹੈ?
ਨਹੀਂ ਨਹੀਂ ਨਹੀਂ, ਕੋਈ ਮੈਂਬਰ ਨਹੀਂ, ਕੋਈ ਪ੍ਰਧਾਨ ਨਹੀਂ ਆ।
ਅੱਛਾ ਜੀ।
ਹਾਂਜੀ, ਉਹ ਜਿਹੜਾ ਮੁੰਡਾ ਆ ਜਿਹੜਾ ਲੱਭੂ, ਉਹ ਪੋਰਿਆਂ ਦਾ ਕੰਮ ਕਰਦਾ ਆ।
ਹਾਂਜੀ।
ਉਹ ਗੈਂਗਸਟਰ ਆ।
ਅੱਛਾ, ਗੈਂਗਸਟਰ ਆ।
ਹਾਂਜੀ, ਪਿਸਤਲਾਂ ਦੇ ਤੇ ਡਰਾਮੇ ਦੇ ਸਾਨੂੰ ਡਰਾਵੇ ਦਿੰਦਾ ਆ।
ਤੇ ਇਹ ਕਹਾਣੀ ਸ਼ੁਰੂ ਹੋਈ ਕਿੱਥੋਂ ਆ?
ਇਹ ਕਹਾਣੀ ਸ਼ੁਰੂ ਹੋਈ ਮੇਲੇ ਦੇ ਵਿੱਚੋਂ।
ਕੀ ਗੱਲ ਹੋਈ ਸੀ ਉੱਥੇ?
ਉੱਥੇ ਮਜ਼ਾਕ ਕੀਤਾ ਇੱਕ ਦੂਜੇ ਨੇ ਮੁੰਡਿਆਂ ਨੇ।
ਅੱਛਾ।
ਤੇ ਉਹ ਬਾਲਟੀ ਮਾਰ ਕੇ ਮੁੰਡੇ ਨੇ ਤੇ ਇਹਦਾ ਸਿਰ ਪਾੜਤਾ ਉਹਦਾ ਵੀਰ ਦਾ।
ਅੱਛਾ ਜੀ। ਅੱਛਾ।
ਤੇ ਇਹ ਮੁੜ ਕੇ ਢਾਹ ਢੂਹ ਕੇ ਲੈ ਗਏ ਆ।
ਹਾਂਜੀ।
ਉਹ ਮੁੜ ਕੇ ਫੇਰ ਆਇਆ ਬਾਲਟੀ ਲੈ ਕੇ।
ਪੱਟੀ ਕਰਾਉਣ ਜਾਣ ਡਿਆ ਰਾਜ।
ਹਾਂਜੀ।
ਤੇ ਇਹਦੇ ਫੇਰ ਮਾਰੀ ਬਾਲਟੀ ਵੀ ਤੂੰ ਮੇਰੇ ਅੱਖਾਂ ਗਾੜੀ ਕਾਹਤੋਂ ਆਉਣਾ।
ਅੱਛਾ। ਅੱਛਾ।
ਤੇ ਮੁੜ ਕੇ ਚਲੋ ਛੋਟਾ ਛਾਵਾ ਹੋ ਗਿਆ, ਚਲ ਗਏ ਆ। ਤੇ ਰਾਹ 'ਚ ਘੇਰ ਲਿਆ ਲੱਭੂ ਨੇ ਇਹਨੂੰ।
ਅੱਛਾ। ਅੱਛਾ।
ਉਹ ਦੋਵੇਂ ਭਰਾ ਆਉਂਦੇ ਸੀ।
ਹਾਂਜੀ।
ਇਹਨੂੰ ਘੇਰ ਕੇ ਕਹਿੰਦਾ ਵੀ ਤੇਰਾ ਆਹ ਮਤਲਬ ਤੁਸੀਂ ਰੰਦ ਪਾਇਆ ਵਾ, ਤੇਰੇ ਚਪੇੜਾਂ ਮਾਰ ਮਾਰ ਕੇ ਤੇਰਾ ਬੂਥਾ ਕੱਢ ਦੂੰਗਾ।
ਹਾਂਜੀ। ਅੱਛਾ।
ਇੱਦਾਂ ਕਰਦਿਆਂ ਕਰਦਿਆਂ ਵੀ ਮਤਲਬ ਹੋ ਗਏ ਹੱਥੋਂ ਪਾਈ, ਇਹਨੂੰ ਕਾਫੀ ਜ਼ਿਆਦਾ ਸੱਟਾਂ ਲਾ ਤੀਆਂ ਸੀ।
ਹਾਂਜੀ।
ਤੇ ਅਸੀਂ ਪਿੱਛੋਂ ਆਏ ਆ।
ਅੱਛਾ।
ਪਿੱਛੋਂ ਆ ਕੇ ਤੇ ਫਿਰ ਮਤਲਬ ਛਡਾਵਾ ਛਡੂਵਾ ਕੀਤਾ ਆ। ਤੇ ਕੁਛ ਉਹਨਾਂ ਦੇ ਵੀ ਅਸੀਂ ਮਾਰੀਆਂ ਵਾ।
ਅੱਛਾ। ਅੱਛਾ।
ਇਹ ਨਹੀਂ ਵੀ ਅਸੀਂ ਉਹਨਾਂ ਨਹੀਂ ਮਾਰੀਆਂ, ਮਾਰੀਆਂ ਵਾ।
ਅੱਛਾ।
ਤੇ ਫਿਰ ਮੁੜ ਕੇ ਛੋਟ ਛਡਾਵਾ ਹੋ ਗਿਆ, ਭੱਜ ਗਏ ਆ।
ਅੱਛਾ।
ਹਾਂ, ਤੇ ਮੁੜ ਕੇ ਬਸ ਇਹੀ ਕੰਮ ਆ, ਘਰੇ ਆ ਗਿਆ ਜਾਂ ਨੁਕਸਾਨ ਕਰ ਗਿਆ ਤਿੰਨਾਂ ਚੌਂ ਦਾ।
ਅਗਲੇ ਦਿਨ।
ਵੀਰ ਜੀ, ਤੁਹਾਡੇ ਬਾਲਟੀ ਕਦੋਂ ਕੁ ਮਾਰੀ ਉਹਨਾਂ ਨੇ?
ਬਾਲਟੀ ਵੀ ਜੀ ਮੇਲੇ 'ਚ ਮਾਰਤੀ ਉਹਨਾਂ ਨੇ।
ਅੱਛਾ,
1:30 ਵਜੇ ਦੇ ਕਰੀਬ।
ਹਾਂਜੀ ਜੀ।
ਮੇਲੇ ਮਾਰੀ ਆ। ਗੱਲ ਕਿਹੜੀ ਤੋਂ ਮਾਰੀ?
ਅਸੀਂ ਛਡਾਉਣ ਗੱਲ ਉਹਨੇ ਮਜ਼ਾਕ ਕੀਤਾ, ਮੈਂ ਵੀ ਮਜ਼ਾਕ ਕੀਤਾ ਤੇ ਉਹਨੇ ਮੇਰੇ ਬਾਲਟੀ ਮਾਰਤੀ ਆ।
ਗੱਲ ਕਿਹੜੀ ਤੋਂ ਮਾਰੀ ਆ? ਅੱਛਾ।
ਮੈਂ ਚੁੱਪ ਕਰਕੇ ਤੇ ਮੈਂ ਲੱਲਾ ਹੀ ਨਾ ਉਹਦਾ, ਤੇ ਮੈਂ ਕੋਈ ਗੱਲ ਨਹੀਂ ਕੀਤੀ।
ਕੀ ਨਾਂ ਸੀ ਉਹ ਬੰਦੇ ਦਾ? ਅੱਛਾ।
ਮੇਰੇ ਨਾਲ ਦੇ ਵੀ ਕਹਿੰਦੇ ਵੀ ਤੂੰ ਕਿਉਂ ਮਾਰਦੀ ਮਾਰੀ। ਮੈਂ ਕਿਹਾ ਵੀ ਚਲੋ ਮੈਂ ਮਜ਼ਾਕ ਕੀਤਾ, ਉਹਨੇ ਮਜ਼ਾਕ ਕੀਤਾ, ਵੱਜ ਗਈ, ਕੋਈ ਗੱਲ ਨਹੀਂ।
ਅੱਛਾ।
ਉਹਨੇ ਫਿਰ ਅੱਧੇ ਘੰਟੇ ਬਾਅਦ ਅਸੀਂ ਖਲੋਤੇ ਤੇ ਉਹਨੇ ਫਿਰ ਸਿੱਧੀ ਸੱਚੀ ਮਾਰਤੀ ਆਣ ਕੇ ਬਾਲਟੀ ਮੇਰੇ। ਤੇ ਫਿਰ ਪੱਟੀ ਕਰਾਉਣ ਜਾਣ ਡਏ ਸੀ ਤੇ ਪੱਟੀ ਕਰਾਉਣ ਜਾਂਦੇ ਜਾਂਦੇ ਨਾ 10 ਜਣੇ ਆਣ ਕੇ ਫਿਰ ਲੱਭੂ ਉਹਨਾਂ ਦੇ ਫਿਰ ਰਾਹ 'ਚ ਘੇਰ ਲਿਆ।
ਅੱਛਾ। ਅੱਛਾ। ਇਹ ਕਿੱਦਾਂ ਦੀ ਗੱਲ ਹੈ ਜੀ ਇਹ?
ਇਹ ਮੇਲੇ ਵਾਲੇ ਦਿਨ ਦੀ ਗੱਲ ਜੀ, ਪਰਸੋਂ ਦੀ।
27 ਤਰੀਕ ਦੀ।
ਤੋੜ ਗਏ ਆ, ਇੱਕ ਬੂਹਾ ਤੋੜਤਾ ਏ, ਫਰਿੱਜ ਤੋੜਤੀ ਆ, ਵੱਢਿਆ ਗੇਟ ਗੂਟ ਆਪਣਾ ਆ, ਤੇ ਇੱਧਰ ਮਤਲਬ ਜਾਲੀ ਜੂਲੀ ਪਾੜ ਗਏ ਆ, LCD ਭੰਨਤੀ ਆ।
ਹਾਂਜੀ। ਅੱਛਾ। ਅੱਛਾ ਜੀ।
ਤੇ ਇੱਕ ਮਤਲਬ ਪੱਖੇ ਪੁੱਖੇ ਭੰਨਤੇ ਆ।
ਅੱਛਾ ਜੀ।
ਹਾਂਜੀ, ਇਹ ਨੁਕਸਾਨ ਹੋ ਗਿਆ ਆਪਣਾ ਉਹਦੇ ਨਾਲ। ਮਤਲਬ ਭਾਜੀ ਹੋਏਗਾ 1.5 ਲੱਖ ਦੇ ਬੰਨੇ ਬੰਨੇ ਕੇਸ ਨੂੰ।
ਕਿੰਨੇ ਕੁ ਦਾ ਨੁਕਸਾਨ ਹੋਏਗਾ? ਹੋਇਆ।
ਹਾਂ, ਤੇ ਆਪਣੀ ਉਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਹੈਗੀ ਇਹੋ ਜਿਹੀ।
ਤੇ ਤੁਹਾਡੇ ਅੱਛਾ ਜੀ।
ਹਾਂ, ਹੱਸਦੇ ਖੇਡਦੇ ਉੱਥੇ ਮੇਲੇ ਦੇ ਵਿੱਚ ਇਕੱਠੇ ਮਤਲਬ ਲੱਭੂ ਮੇਰੇ ਨਾਲ ਮੇਲ ਜੋਲ।
ਤੁਹਾਡਾ ਇਕੱਲਿਆਂ ਦਾ ਕਰਕੇ ਗਿਆ ਕਿ ਹੋਰ ਲਾਗੇ ਬੰਨੇ ਕਿਸੇ ਦਾ ਕੀਤਾ?
ਲਾਗੇ ਬੰਨੇ ਵੀ ਆਹ ਭਰਾ ਦਾ ਕਰਕੇ ਗਏ, ਉਹ ਵੀ ਨਾਲ ਹੀ ਰਹਿੰਦਾ ਸਾਡੇ।
ਕੀ ਨਾਂ ਉਹਨਾਂ ਦਾ ਜਿਹਨਾਂ ਕਰਕੇ ਗਏ?
ਉਹਨਾਂ ਨਾਲ ਸੁਖਵੰਤ ਸਿੰਘ ਆ, ਮੈਂਬਰ ਆ ਮੌਜੂਦਾ।
ਅੱਛਾ ਜੀ, ਉਹਨਾਂ ਦਾ ਕਿੰਨਾ ਕਿੰਨਾ ਕਰਕੇ ਗਿਆ ਉਹਨਾਂ ਦਾ?
ਉਹਨਾਂ ਦਾ ਭਾਈ 40-50 ਹਜ਼ਾਰ ਰੁਪਏ ਦਾ ਸੀਸੀ ਲੱਗਣੇ ਆ।
ਅੱਛਾ ਜੀ।
ਉਹ ਕਰਕੇ ਇੱਕ ਫਰਿੱਜ ਤੋੜ ਗਏ ਆ।
ਅੱਛਾ ਜੀ।
ਹਾਂਜੀ, ਤੇ ਇੱਕ ਆਹ ਜੱਗੇ ਵੀਰ ਦੇ ਤੋੜ ਗਏ ਆ ਘਰੇ ਕੰਧ ਕੁੰਧ ਤੇ ਮੋਟਰਸਾਈਕਲ ਵਗੈਰਾ ਤੋੜ ਕੇ, ਫੋਨ ਲੈ ਕੇ ਚੱਕ ਕੇ।
ਅੱਛਾ ਜੀ।
ਤੇ ਇੱਕ ਹੋਰ ਪਤਾ ਨਹੀਂ ਕਿਹੜੀਆਂ ਚੀਜ਼ਾਂ ਚੂਜ਼ਾਂ ਭੰਨ ਕੇ, ਫਰਮੇ ਫੁਰਮੇ ਪੂਰੇ ਪੂਰੇ ਭੰਨ ਗਏ ਆ।
ਪਾਣੀ। ਅੱਛਾ ਅੱਛਾ।
ਹਾਂਜੀ।
ਹਾਂਜੀ, ਕੂਲਰ ਵੀ ਸਾਡਾ ਵੀ ਭਾਈ ਮੇਰੇ ਹਿਸਾਬ ਨਾਲ ਲੱਖ ਰੁਪਏ ਦਾ ਹੋ ਗਿਆ ਜੀ।
ਤੁਹਾਡਾ ਵੀ ਜੀ ਨੁਕਸਾਨ ਕਿੰਨਾ ਕੁ ਹੋ ਗਿਆ ਵਾ? ਆਏ ਕਿਸ ਟਾਈਮ ਹੈ ਨੁਕਸਾਨ ਜਦੋਂ ਕਰਨ ਆਏ ਆ?
ਮੈਂ ਤੇ ਭਾਈ ਹਸਪਤਾਲ ਦੇ ਵਿੱਚੋਂ ਹੀ ਛੁੱਟੀ ਲੈ ਕੇ ਆਇਆ।
ਅੱਛਾ ਜੀ।
ਡੇਢ ਦੇ ਕਰੀਬ ਦੇ ਲਾਗੇ ਬੰਨੇ ਅਸੀਂ ਘਰੇ ਹੀ ਹੋਏ।
ਹਾਂਜੀ, ਤੇ ਛੁੱਟੀ ਲੈ ਕੇ ਹੁਣੀ ਆਇਆ ਤੇ ਮੈਨੂੰ ਨਹੀਂ ਪਤਾ ਵੀ ਕੀ ਹੋਇਆ ਮਰੋ ਕੀ ਨਹੀਂ ਹੋਇਆ।
ਕੀ ਸਾਡੀ ਜਿਹੜੀ ਪੰਜ ਵਾਰ ਲੜਾਈ ਹੋਈ ਆ, ਉੱਤੇ ਪਰਚਾ ਕਿਹੜੀ ਕਿਹੜੀ ਧਿਰ ਤੇ ਹੋਇਆ ਹੈ?
ਇੱਕ ਬੰਦੇ ਨੂੰ ਕਿਰਨਦੀਪ ਕੌਰ ਪਤਨੀ ਸੁਖਵੰਤ ਸਿੰਘ ਵਾਸੀ ਪੰਜਵੜ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ।
ਹਾਂਜੀ।
ਦੂਸਰੇ ਪਾਸੇ ਕ੍ਰੋਸ ਜਿਹੜਾ ਵਾ ਉਹ ਮੁਖਤਾਰ ਸਿੰਘ ਸਨ ਉਹ ਤਾਰਾ ਸਿੰਘ, ਉਹਦੇ ਬਿਆਨ ਤੇ ਉਹ ਪਾਰਟੀ ਕ੍ਰੋਸ ਹੋਇਆ।
ਹਾਂਜੀ।
ਰਾਤੀ ਕੱਲ੍ਹ ਇਹਨਾਂ ਦੋ ਪਾਰਟੀਆਂ ਦੇ ਮਾਮੂਲੀ ਝਗੜਾ ਸੀ।
ਹਾਂਜੀ।
ਪਹਿਲਾਂ ਇੱਕ ਪਾਰਟੀ ਨੇ ਇੱਕ ਦੇ ਘਰ ਦੀ ਭੰਨਤੋੜ ਕੀਤੀ, ਮੁੜ ਦੂਜੀ ਪਾਰਟੀ ਨੇ ਉਹਨਾਂ ਦੇ ਘਰ ਦੀ ਭੰਨਤੋੜ ਕਰਤੀ।
ਹਾਂਜੀ।
ਮੁਕੱਦਮਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਆ। ਛੇਤੀ ਤੋਂ ਛੇਤੀ ਇਹਨਾਂ ਦੋਸ਼ੀਆਂ ਨੂੰ ਫੜ ਕੇ ਜੇਲ੍ਹ ਭੇਜਿਆ
ਦੋਵਾਂ ਪਾਰਟੀਆਂ ਦੇ ਕਿੰਨੇ ਕਿੰਨੇ ਬੰਦੇ ਆ?
ਜਾਵੇ। ਇੱਕ ਬੰਦੇ ਸੱਤ ਬੰਦੇ ਆ, ਇੱਕ ਬੰਦੇ ਪੰਜ ਬੰਦੇ ਆ ਬਾਈ ਨੇਮ, ਬਾਕੀ ਅਣਪਛਾਤੇ ਆ।
ਅੱਛਾ, ਕੋਈ ਅਰੈਸਟ ਕੀਤਾ ਵਿੱਚੋਂ?
ਅਜੇ ਨਹੀਂ ਕੋਈ ਅਰੈਸਟ ਕੀਤਾ ਜੀ, ਬੰਦੇ ਸਾਰੇ ਭੱਜ ਗਏ ਆ ਤੇ ਜਲਦੀ ਤੋਂ ਜਲਦੀ ਨਾਲ ਗ੍ਰਿਫਤਾਰ ਕਰਕੇ ਪੇਸ਼ ਅਦਾਲਤ।
ਹਾਂਜੀ।
ਝਗੜਾ ਕਿਹੜੀ ਗੱਲੋਂ ਹੋਇਆ ਇਹਨਾਂ ਦਾ?
ਇਹਨਾਂ ਮੇਲਾ ਹੀ 2-3 ਦਿਨ ਪਹਿਲਾਂ ਮੇਲੇ ਜਿਹਨਾਂ ਦੇ ਆਪਸੀ ਤੁੰਦੂ ਹੋਈ, ਉਦੋਂ ਤੇ ਮੋਹਤਬਰਾਂ ਨੇ ਢਾਤਾ, ਫਿਰ ਇਹ ਆਪਸ ਵਿੱਚ ਮੁੰਡੇ ਮੁੰਡੇ ਝਗੜ ਗਏ।
ਹਾਂਜੀ।
ਹੋਰ ਕੋਈ ਜ਼ਿਆਦਾ ਵੱਡਾ ਕਾਰਨ ਨਹੀਂ ਨਾ ਝਗੜਾ।
ਠੀਕ ਹੈ ਜੀ।